ਫਿਲੌਰ ਵਿਖੇ ਲੜਕੀਆਂ ਦੇ ਸਕੂਲ ਨੇੜੇ ਜੂਨੀ ਮਨੀ ਗੋਲਡ ਲੋਨ ਦੁਕਾਨ ਨੂੰ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ, ਜਿਸ ਕਾਰਨ ਕੀਮਤੀ ਸਮਾਨ, ਜ਼ਰੂਰੀ ਦਸਤਾਵੇਜ਼ ਸੜ ਕੇ ਸੁਆਹ ਹੋ ਗਏ। ਇਹ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਨੁਮਾਇੰਦੇ ਮਨਦੀਪ ਨੇ ਦੱਸਿਆ ਕਿ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਬੜੀ ਜੱਦੋ-ਜਹਿਦ ਉਪਰੰਤ ਅੱਗ ਤੇ ਕਾਬੂ ਪਾਇਆ। ਇਹ ਵੀ ਦੱਸਿਆ ਕਿ ਦੋ ਏਸੀ ਅਤੇ ਹੋਰ ਜ਼ਰੂਰੀ ਦਸਤਾਵੇਜ਼ ਸੜ ਗਏ। ਹੋਏ ਨੁਕਸਾਨ ਦੇ ਵੇਰਵੇ ਤਿਆਰ ਕੀਤੇ ਜਾ ਰਹੇ ਹਨ।
ਕੀ ਨਾਂ ਤੁਹਾਡਾ?
ਨਮਸਤੇ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਦੀਪ ਰਾਏ ਹੈ। ਮੈਂ ਯੂਨੀਮਨੀ ਵਿੱਚ ਜੌਬ ਕਰਦਾ, ਬ੍ਰਾਂਚ ਮੈਨੇਜਰ ਹਾਂ ਲੁਧਿਆਣਾ।
ਠੀਕ ਹੈ ਜੀ।
ਤੇ ਸਾਡੀ ਇਹ ਬ੍ਰਾਂਚ ਫਿਲੌਰ ਵੀ ਹੈਗੀ ਹੈ, ਮੈਂ ਇੱਥੇ ਲੋਕਲ ਰਹਿਣ ਵਾਲਾ ਹਾਂ।
ਠੀਕ ਹੈ ਜੀ।
ਜਿਹੜੇ ਫਿਲੌਰ ਦੇ ਮੇਰੇ ਮੈਨੇਜਰ ਸਾਹਿਬ ਸੀਗੇ ਸਾਡੇ, ਰਿਸਪੈਕਟਡ ਰਾਜੀਵ ਕੁਮਾਰ ਜੀ, ਉਹਨਾਂ ਦੀ ਸਵੇਰੇ ਕਾਲ ਆਈ ਮੈਨੂੰ ਕੋਈ ਅੱਧਾ ਪੌਣਾ ਘੰਟਾ ਪਹਿਲਾਂ ਕਿ ਉੱਥੋਂ ਕਿਸੇ ਨੇ ਫੋਨ ਕੀਤਾ ਹੋਣਾ ਹੈ ਕਿ ਤੁਹਾਡੇ ਇੱਥੇ ਅੱਗ ਲੱਗੀ ਹੋਈ ਹੈ, ਧੂੰਆਂ ਨਿਕਲ ਰਿਹਾ ਅੰਦਰੋਂ, ਤੇ ਉਸ ਹਿਸਾਬ ਨਾਲ ਵੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ।
ਠੀਕ ਹੈ। ਜੀ। ਠੀਕ ਹੈ। ਠੀਕ। ਅੱਗ ਲੱਗੀ ਹੋਈ ਹੈ। ਠੀਕ ਹੈ। ਠੀਕ ਹੈ।
ਤੇ ਅਸੀਂ ਫਿਰ ਉੱਧਰੋਂ ਮੈਂ ਘਰੋਂ ਨਿਕਲਿਆ, ਇੱਧਰੋਂ ਲੜਕੇ ਸੀਗੇ ਲੋਕਲ ਗੜੇ ਤੋਂ, ਉਹ ਵੀ ਆ ਗਏ।
ਓਕੇ, ਓਕੇ।
ਅਸੀਂ ਆਣ ਕੇ ਖੋਲ੍ਹਿਆ ਤੇ ਅੰਦਰ ਸ਼ਾਰਟ ਸਰਕਟ ਹੋਇਆ ਸੀਗਾ।
ਠੀਕ ਹੈ।
ਉਹਨਾਂ ਅੱਗ ਲੱਗੀ ਹੋਈ ਸੀ, ਪਰ ਜੋ ਦੇਖਣ ਤੇ ਲੱਗ ਰਿਹਾ ਉਹ ਇਹੀ ਲੱਗ ਰਿਹਾ ਵੀ ਨੁਕਸਾਨ ਥੋੜ੍ਹਾ ਹੋਇਆ, ਏਸੀ ਪਰ ਜਲ ਗਏ ਆ, ਉਹਨਾਂ ਨਾਲ ਪਟਾਕਾ ਪਟੂਕਾ ਏਸੀਆਂ ਦਾ ਵੱਜਾ ਆ, ਜਿਹਦੇ ਕਰਕੇ ਨੁਕਸਾਨ, ਬਾਕੀ ਦਾ ਬਚਾਅ ਹੋ ਗਿਆ, ਪਰ ਏਸੀ ਦੇ ਨਾਲ ਇੱਧਰ ਥੋੜ੍ਹਾ ਜਿਹਾ ਡਾਕੂਮੈਂਟਸ ਲੱਗੇ।
ਠੀਕ ਹੈ। ਹਾਂ ਹਾਂ। ਇਹ ਵੀ ਲੱਗਿਆ ਜ਼ਰੂਰੀ ਦਸਤਾਵੇਜ਼ ਵੀ ਕਾਫੀ ਲੋ ਹੋ ਗਏ ਆ।
ਜੀ ਜੀ, ਬਿਲਕੁਲ ਬਿਲਕੁਲ, ਦਸਤਾਵੇਜ਼ ਨੁਕਸਾਨ ਇਹ ਤਾਂ ਦੇਖੋ ਜੀ, ਮੈਂ ਹੁਣ ਲੁਧਿਆਣਾ ਬ੍ਰਾਂਚ ਹੈਡ ਆ ਤੇ ਮੈਨੂੰ ਹੁਣ ਫਿਲੌਰ ਵਾਲੀ ਬ੍ਰਾਂਚ ਹੈਡ ਹੀ ਦੱਸ ਸਕਦੇ ਆ।
ਤੇ ਕਿੰਨਾ ਨੁਕਸਾਨ ਹੋ ਗਿਆ ਫਿਰ? ਹਾਂਜੀ, ਨਹੀਂ ਪਤਾ।
ਜੀ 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 ਜੀ, ਬਿਲਕੁਲ ਪਹੁੰਚ ਗਈ ਜੀ।
ਤੇ ਫਾਇਰ ਬ੍ਰਿਗੇਡ ਪਹੁੰਚ ਗਈ ਮੌਕੇ ਤੇ?
ਵਿਦਇਨ 10 ਮਿੰਟਸ ਅਸੀਂ ਕਾਲ ਕੀਤੀ ਆ, ਵਿਦਇਨ 10 ਮਿੰਟਸ ਉਹ ਆ ਗਏ ਇੱਥੇ, ਉਹਨੇ ਅੱਗ ਤੇ ਕਾਬੂ ਪਾ ਲਿਆ।
ਹਾਂਜੀ, ਅੱਗ ਤੇ ਕਾਬੂ ਪਾ ਲਿਆ। ਅੱਗ ਤੇ ਕਾਬੂ ਪਾ ਲਿਆ ਗਿਆ ਨਾ।
ਜੀ ਜੀ, ਬਿਲਕੁਲ ਜੀ।
ਓਕੇ ਓਕੇ, ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਲੈਣ ਗਏ ਹੋਏ ਸਰ ਉਹ।
ਕੀ ਲੱਗਦਾ ਕਿ ਸ਼ਾਰਟ ਸਰਕਟ ਕਰਿਆ?
ਸਰ ਹਾਂਜੀ।
ਓਕੇ
ਫਾਇਰਮੈਨ ਬਲਜਿੰਦਰ ਸਿੰਘ ਨੇ ਵੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਯੂਨੀਮਨੀ ਗੋਲਡ ਲੋਨ ਨਾਂ ਦੀ ਦੁਕਾਨ ਵਿੱਚ ਅੱਗ ਲੱਗੀ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਉਹ ਮੌਕੇ ਤੇ ਪਹੁੰਚੇ ਤੇ ਅੱਗ ਉੱਤੇ ਕਾਬੂ ਪਾਇਆ।
ਭਾਜੀ, ਮੇਰਾ ਨਾਮ ਫਾਇਰਮੈਨ ਬਲਜਿੰਦਰ ਸਿੰਘ ਹੈ ਜੀ। ਸਾਡੇ ਕਮੇਟੀ ਦਫ਼ਤਰ ਲੈਂਡਲਾਈਨ ਨੰਬਰ ਤੇ ਕਾਲ ਆਈ ਸੀ ਪ੍ਰਧਾਨ ਸਾਹਿਬ ਉਹਨਾਂ ਦੀ ਜੀ, ਮਹਿੰਦਰਪਾਲ ਪ੍ਰਧਾਨ ਜੀ ਦੀ।
ਜੀ।
ਅਸੀਂ ਤੁਰੰਤ ਇੱਥੇ ਪਹੁੰਚ ਕੇ ਐਕਸ਼ਨ ਲਿਆ, ਅੱਗ ਤੇ ਕਾਬੂ ਪਾਇਆ।
ਠੀਕ ਠੀਕ ਹੈ ਜੀ।
ਇਹ ਅੱਗ ਸਰ ਸ਼ਾਰਟ ਸਰਕਿਟ ਦੇ ਨਾਲ ਲੱਗੀ ਹੋਈ ਸੀਗੀ। ਅੱਗ ਹੁਣ ਕਾਬੂ ਵਿੱਚ ਆ ਸਾਡੇ।
ਠੀਕ ਹੈ ਜੀ। ਕੀ ਸੀਗਾ, ਕਾਹਦੀ ਦੁਕਾਨ ਸੀ ਇਹ?
ਇਹ ਸਰ ਜੁਐਲਰੀ ਦੀ ਦੁਕਾਨ ਸੀਗੀ ਜੀ ਇੱਥੇ ਨਾਲ।
ਜੁਐਲਰੀ ਦੁਕਾਨ ਸੀ। ਕਿੰਨਾ ਕੁ ਨੁਕਸਾਨ ਹੋਇਆ?
ਸਰ ਦੋ ਏਸੀ ਮੈਲਟ ਹੋ ਗਏ ਇਹਨਾਂ ਦੇ ਅੱਗ ਦੇ ਨਾਲ, ਦਸਤਾਵੇਜ਼ ਲੂਹ ਹੋ ਗਏ, ਫਾਈਲਾਂ ਲੂਹ ਹੋ ਗਈਆਂ ਜੀ, ਕਾਊਂਟਰ ਦੋ ਲੂਹ ਹੋ ਗਏ ਆ ਜੀ।
ਹਾਂਜੀ ਹਾਂਜੀ। ਹਾਂ, ਕੀ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ ਬਿਲਕੁਲ ਜੀ, ਅੱਗ ਤੇ ਕਾਬੂ ਪਾ ਲਿਆ ਗਿਆ ਹੈ ਜੀ।
ਠੀਕ ਹੈ। ਕਿੰਨੀਆਂ ਗੱਡੀਆਂ ਲੱਗੀਆਂ?
ਸਰ ਇੱਕੋ ਹੀ ਗੱਡੀ ਲੱਗੀ ਹੈ ਜੀ।
ਇੱਕੋ ਗੱਡੀ ਲੱਗੀ।
ਹਾਂਜੀ।